ਮਹਾਰਾਜ ਜੀ ਨੇ ਕਿਹਾ, ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨੇ। ਕਿਉਂਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਮਾਲਵੇ 'ਚ ਪਹੁੰਚੇ ਆ ਤੇ ਮੈਂ ਅਰਜ਼ ਕੀਤੀ, ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਆ, ਮਾਂ ਜੀ ਸ਼ਹੀਦ ਹੋ ਚੁੱਕੇ ਆ, ਤਿੰਨ ਪਿਆਰੇ ਸ਼ਹੀਦ ਹੋ ਚੁੱਕੇ ਆ, ਜਾਨ ਤੋਂ ਪਿਆਰੇ ਸਿੰਘ ਸ਼ਹੀਦ ਹੋ ਚੁੱਕੇ ਆ, ਇੱਥੋਂ ਤੱਕ ਕਿ ਆਨੰਦਪੁਰ ਸਾਹਿਬ ਨੂੰ ਬਿਲਕੁਲ ਉਜਾੜ ਦਿੱਤਾ ਗਿਆ ਹੈ। ਸਤਿਗੁਰੂ ਲੱਖੀ ਜੰਗਲ ਆਉਂਦੇ ਆ। ਇੱਕ ਤਾਂ ਖਾਲਸੇ ਦੇ ਮਨ ਦੇ ਵਿੱਚ ਬੈਰਾਗ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਸੀਂ ਸਾਡੀ ਖਾਤਰ ਸਭ ਕੁਝ ਕੁਰਬਾਨ ਕਰ ਦਿੱਤਾ। ਇੱਥੇ ਜਦੋਂ ਖਬਰ ਮਿਲਦੀ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗਲ ਦੇਸ਼ ਵਿੱਚ ਆਏ ਆ ਤੇ ਸੰਗਤਾਂ ਇਸ ਤਰ੍ਹਾਂ ਦਰਸ਼ਨ ਕਰਨ ਵਾਸਤੇ ਉਮੜੀਆਂ, ਸੱਚ ਇਹ ਵੇ ਕਿ ਜਿਵੇਂ ਮੱਝਾਂ ਚਾਰਨ ਵਾਲੇ ਮਾਹੀ ਦੀ ਆਵਾਜ਼ ਸੁਣ ਕੇ ਮੱਝਾਂ ਸਭ ਕੁਝ ਛੱਡ ਕੇ ਉਹਦੇ ਪਿੱਛੇ ਤੁਰ ਪੈਂਦੀਆਂ ਨੇ, ਕੋਈ ਕਿਸੇ ਨੂੰ ਰਲਾਉਂਦਾ ਹੀ ਨਹੀਂ ਪਿਆ। ਸਾਰੇ ਇੰਨੀ ਖਿੱਚ ਲੈ ਕੇ ਤੁਰੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਦੀਦਾਰ ਕੀਤੇ ਤੇ ਜਿਹੜੀ ਅੰਦਰ ਦੀ ਭਟਕਣਾ ਸੀ, ਸਾਹਿਬੇ ਕਮਾਲ ਦੇ ਦੀਦਾਰ ਕਰਕੇ ਦੂਰ ਹੋ ਗਈ। ਫਿਰ ਸੁਣੋ, ਸ਼ਬਦ ਸੀ, ਲੱਖੀ ਜੰਗਲ ਖਾਲਸਾ ਆਏ ਦੀਦਾਰ ਲੱਗੋ ਨੇ। ਇਹਦਾ ਅਰਥ ਲੱਖੀ ਜੰਗਲ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਦੀਦਾਰ ਬਖਸ਼ੇ। ਸੁਣ ਕੇ ਸੱਦ ਮਾਹੀ ਦਾ, ਇਹਦਾ ਮਤਲਬ ਹਜ਼ੂਰ ਨੇ ਉੱਥੇ ਸੱਦ ਗਾਇਆ। ਇਹ ਮਹਾਰਾਜ ਨੇ ਉੱਥੇ ਗਾਇਆ, ਸੁਣ ਕੇ ਸੱਦ ਮਾਹੀ ਦਾ, ਮੇਹੀ, ਮੇਹੀ ਦਾ ਅਰਥ ਹੈ ਮੱਝਾਂ, ਮੇਹੀ ਪਾਣੀ ਘਾਉ ਮੱਤੋ ਨੇ, ਮੱਝਾਂ ਨੇ ਨਾ ਪਾਣੀ ਦੇਖਿਆ, ਜਿਵੇਂ ਮਾਹੀ ਦੀ ਆਵਾਜ਼ ਸੁਣ ਕੇ ਪਾਣੀ ਘਾਹ ਦੀ ਕੋਈ ਪਰਵਾਹ ਨਹੀਂ ਕਰਦੀਆਂ। ਸੱਚ ਇਹ ਵੇ ਗੁਰੂ ਗੋਬਿੰਦ ਸਿੰਘ ਜੀ ਦਾ ਪਿਆਰ ਭਰਿਆ ਸੱਦ ਸੁਣਿਆ ਤੇ ਖਾਲਸਾ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਦੀ ਆਵਾਜ਼ ਪਿੱਛੇ ਆ ਪਹੁੰਚਿਆ। ਸੁਣ ਕੇ ਸੱਦ ਮਾਹੀ ਦਾ, ਮੇਹੀ ਪਾਣੀ ਘਾਉ ਮੱਤੋ ਨੇ, ਕਿਸੇ ਨਾਲ ਨਾ ਰਲੀਆ ਕਾਹੀ, ਕੋਈ ਕਿਸੇ ਨਾਲ ਮਿਲ ਨਹੀਂ ਰਿਹਾ, ਕੋਈ ਸ਼ੌਕ ਪਇਓ ਨੇ, ਅੰਦਰ ਤੜਫ ਹੈ ਆਪਣੇ ਮਹਿਬੂਬ ਦੀ। ਮਹਾਰਾਜ ਅੱਗੇ ਕਹਿੰਦੇ ਆ, ਗਿਆ ਫਿਰਾਕ, ਫਿਰਾਕ ਦਾ ਅਰਥ ਹੈ ਜੀ ਵਿਛੋੜਾ, ਗਿਆ ਫਿਰਾਕ ਮਿਲਿਆ ਮਿਤ ਮਾਹੀ, ਤਾਈਓ ਸ਼ੁਕਰ ਕੀਤੋ ਨੇ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕੀਤੇ ਤੇ ਜਿਹੜੀ ਵਿਛੋੜੇ ਦਾ ਸੱਲ ਸੀ, ਸੱਚ ਇਹ ਵੇ ਜਿਹੜੀ ਵਿਛੋੜੇ ਦਾ ਦਰਦ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਕੇ ਵਿਛੋੜਾ ਚਲਾ ਗਿਆ ਤੇ ਪਿਆਰੇ ਮਹਿਬੂਬ ਨੂੰ ਮਿਲ ਕੇ ਅੰਦਰ ਨੂੰ ਟਿਕਾ ਮਿਲ ਗਿਆ। ਉਹਨਾਂ ਸ਼ੁਕਰਾਨਾ ਕੀਤਾ। ਗੁਰਮੁਖੋ, ਪਲੀਜ਼ ਥੋੜ੍ਹਾ ਜਿਹਾ ਮਾਨਸਿਕ ਤੌਰ ਤੇ ਟਿਕਾ ਬਣਾਇਓ। ਹੁਣ ਸਤਿਗੁਰੂ ਲੱਖੀ ਜੰਗਲ ਆ ਗਏ। ਇੱਥੇ ਉਹਨੇ ਭਾਈ ਬਾਬਾ ਜੀ ਵੀ ਕਹਿ ਰਹੇ ਸਨ, ਰਾਏ ਕੱਲੇ ਕੋਲ ਭੇਜਿਆ ਹੈ ਨੂਰੇ ਮਾਹੀ ਰਾਹੀਂ ਕਿ ਸਰਹੰਦ ਤੋਂ ਖਬਰ ਲੈ ਕੇ ਆ। ਨੂਰਾ ਮਾਹੀ ਖਬਰ ਲੈ ਕੇ ਆਉਂਦਾ, ਇਹ ਆ ਦਿਨ ਚੱਲਣੇ ਨੇ। ਤੇ ਜਿਹੜਾ ਅੱਜ ਦਿਨ ਹੈ, ਮੈਂ ਆਪ ਨੂੰ ਬੇਨਤੀ ਕਰਦਿਆਂ ਇਸ ਦਿਨ ਨੂੰ ਜ਼ਰੂਰ ਚੇਤੇ ਰੱਖੀਏ। ਅੱਜ ਦੀਵਾਨ ਟੋਡਰਮਲ ਜੀ ਨੇ ਜ਼ਮੀਨ ਤੇ ਸੋਨਾ ਟੇਢੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦੀ। ਦੀਵਾਨ ਟੋਡਰਮਲ ਦੇ ਘਰੋਂ ਬੀਬੀ ਜੀ ਨੇ ਮਾਤਾ ਗੁਜਰੀ ਜੀ ਨੂੰ ਇਸ਼ਨਾਨ ਕਰਾਇਆ।
ਭਾਈ ਮੋਤੀ ਰਾਮ ਦੀ ਮਾਂ, ਭਾਈ ਮੋਤੀ ਰਾਮ ਦੀ ਮਾਤਾ, ਉਹਨਾਂ ਨੇ ਨਾਲ ਸਾਥ ਦਿੱਤਾ। ਛੋਟੇ ਸਾਹਿਬਜ਼ਾਦਿਆਂ ਦਾ ਜਿਹੜਾ ਇਸ਼ਨਾਨ ਹੈ, ਉਹ ਦੀਵਾਨ ਟੋਡਰਮਲ ਤੇ ਭਾਈ ਮੋਤੀ ਰਾਮ ਮਹਿਰਾ ਜੀ ਨੇ ਕਰਾਇਆ ਹੈ। ਇੱਥੋਂ ਫਿਰ ਬੇਬਾਨ ਚੱਲਦਾ ਹੈ, ਕਿਉਂਕਿ ਸਾਹਿਬਜ਼ਾਦਿਆਂ ਦੇ ਸਰੀਰ ਰਾਤ ਹੰਸਲਾ ਨਦੀ ਦੇ ਕਿਨਾਰੇ ਪਏ ਰਹੇ। ਆਪ ਸੁਣਦੇ ਆ ਰਹੇ। ਮੈਂ ਬੇਨਤੀ ਕਰਾਂਗਾ ਕਿ ਅੱਜ ਥੋੜਾ ਜਿਹਾ ਇਸ ਗੱਲ ਨੂੰ ਮਹਿਸੂਸ ਕਰੀਏ। ਮੈਂ ਇੱਕ ਸੋਚਣਾ ਕਿ ਗੁਰੂ ਰਾਮਦਾਸ ਜੀ ਦੇ ਘਰ ਦਾ ਅਸੀਂ ਕਦੀ ਨਹੀਂ ਦੇਣਾ ਦੇ ਸਕਦੇ ਗੁਰਮੁਖੋ। ਆਪ ਜੀ ਕਹੋਗੇ ਗੁਰੂ ਰਾਮਦਾਸ ਦਾ ਘਰ ਕਿਉਂ ਕਿਹਾ? ਗੁਰੂ ਰਾਮਦਾਸ ਮਹਾਰਾਜ ਜੀ ਦੇ ਸੁਪੁੱਤਰ ਧੰਨ ਗੁਰੂ ਅਰਜਨ ਦੇਵ ਤੱਤੀ ਤਵੀ ਤੇ ਲਾਹੌਰ ਦੀ ਧਰਤੀ ਤੇ ਬੈਠੇ 5 ਦਿਨ ਤਸੀਹੇ ਦਿੱਤੇ, 3 ਤਰ੍ਹਾਂ ਦੇ ਤਸੀਹੇ ਦਿੱਤੇ। ਯਾਦ ਰੱਖੋ, ਗੁਰੂ ਅਰਜਨ ਦੇਵ ਜੀ ਦੇ ਪੋਤੇ ਗੁਰੂ ਤੇਗ ਬਹਾਦਰ ਜੀ, ਉਹਨਾਂ ਨੂੰ ਦਿੱਲੀ 'ਚ ਤਸੀਹੇ ਦਿੱਤੇ ਗਏ, ਲਾਹੌਰ ਵਿੱਚ ਤਸੀਹੇ ਦਿੱਤੇ ਗਏ ਜਹਾਂਗੀਰ ਦੇ ਹੁਕਮ ਨਾਲ, ਤੇ ਦਿੱਲੀ ਵਿੱਚ ਤਸੀਹੇ ਦਿੱਤੇ ਗਏ ਜਹਾਂਗੀਰ ਦੇ ਪੋਤੇ ਔਰੰਗਜ਼ੇਬ ਦੇ ਹੁਕਮ ਨਾਲ। ਦਾਦੇ ਨਾਲ ਦਾਦਾ, ਪੋਤੇ ਨਾਲ ਪੋਤੇ ਦੀ ਟੱਕਰ ਹੈ। ਅਗਲੀ ਬੇਨਤੀ ਹੋਰ ਸੁਣੋ, ਆਪਾਂ ਦੇਣਾ ਕੀ ਦੇ ਸਕਨੇ ਹਾਂ? ਗੁਰੂ ਅਰਜਨ ਦੇਵ ਸ਼ਹੀਦ, ਉਹਨਾਂ ਦੇ ਪੋਤੇ ਗੁਰੂ ਤੇਗ ਬਹਾਦਰ ਸ਼ਹੀਦ, ਤੇ ਪਿਆਰਿਓ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਦੇ 4 ਪੋਤੇ ਤੇ ਚਾਰੇ ਦੇ ਚਾਰੇ ਪੋਤੇ ਇਸ ਪੰਥ ਤੋਂ ਸ਼ਹੀਦ ਹੋਏ। ਅਰਜ਼ ਹੈ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੇ ਖਬਰ ਲੈਣ ਭੇਜਿਆ ਹੈ। ਮੈਂ ਥੋੜ੍ਹੀਆਂ ਜਿਹੀਆਂ ਗੱਲਾਂ ਜ਼ਫਰਨਾਮੇ ਚੋਂ ਆਪ ਨਾਲ ਕਰਕੇ ਜਾਣੀਆਂ ਨੇ, ਕਿਉਂਕਿ ਭਾਵੇਂ ਕਵੀਆਂ ਨੇ ਸ਼ਾਇਰਾਂ ਨੇ ਬਹੁਤ ਕੁਝ ਕਿਹਾ। ਮੈਂ ਇੱਕ ਪਿਛਲੇ ਦਿਨੀ ਜੋਤੀ ਸਰੂਪ ਵੀ ਕਿਹਾ ਕਿ ਮਹਾਰਾਜ ਰਾਏ ਕੱਲੇ ਕੋਲ ਬੈਠੇ ਆ, ਨੂਰਾ ਖਬਰ ਲੈਣ ਜਾਂਦਾ ਹੈ, ਤੇ ਮਹਾਰਾਜ ਸਿੱਖ ਨੂੰ ਕਹਿੰਦੇ ਆ ਕਿ ਸੰਧਿਆ ਹੋ ਰਹੀ ਹੈ, ਸੂਰਜ ਛਿਪਣ ਵਾਲਾ ਹੈ, ਦੇਖ ਨੂਰਾ ਮਾਹੀ ਆ ਗਿਆ। ਹੁਣ ਇਸ ਗੱਲ ਨੂੰ ਕੱਲਾ ਆਪਾਂ ਕਹਾਣੀ ਨਾ ਸਮਝੀਏ ਪਿਆਰਿਓ। ਕਿਸੇ ਪੁੱਤ ਨੂੰ ਨਾ ਇਸ਼ਨਾਨ ਕਰਾਇਆ, ਨਾ ਕਿਸੇ ਪੁੱਤ ਦੀ ਚਿਖਾ ਬਣਾਈ, ਨਾ ਕਿਸੇ ਨੂੰ ਆਪਣੇ ਹੱਥੀਂ ਲਾਂਬੂ ਲਾਇਆ। ਕਹਿਣਾ ਬਹੁਤ ਸੌਖਾ ਗੁਰਮੁਖੋ, ਕਥਾ ਕਰਨੀ ਬਹੁਤ ਸੌਖੀ ਹੈ। ਆਪਾਂ ਸੋਚਨੇ ਆ ਆਪਣੇ ਘਰ 'ਚ ਕੋਈ ਬਜ਼ੁਰਗ ਬਿਮਾਰ ਹੋ ਜਾਏ, ਚਲਾਣਾ ਕਰ ਜਾਏ, ਅਸੀਂ ਕਹਿੰਦੇ ਹਾਂ ਇੰਤਜ਼ਾਰ ਕਰੋ, ਘੱਟੋ ਘੱਟ ਘਰ ਦੇ ਜੀ ਤਾਂ ਇਕੱਠੇ ਹੋ ਜਾਣ। ਪਰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਨਾ ਪਿਤਾ ਜੀ ਦੇ ਧੜ ਦਾ ਸੰਸਕਾਰ ਕੀਤਾ, ਨਾ ਸਾਹਿਬਜ਼ਾਦਿਆਂ ਦਾ, ਨਾ ਮਾਂ ਜੀ ਦਾ। ਹਾਂ, ਇੱਕ ਗੱਲ ਕਹੀ ਕਿ ਮੈਨੂੰ ਖਬਰ ਦਿਓ। ਨੂਰਾ ਮਾਹੀ ਜਾਂਦਾ ਹੈ, ਸਰਹੰਦ ਵਿੱਚ ਜੋ ਕੁਝ ਵਾਪਰਿਆ ਉਹ ਸਭ ਕੁਝ ਦੱਸ ਦਿੱਤਾ। ਤੇ ਮੈਂ ਇੱਕ ਬੇਨਤੀ ਹੋਰ ਕਰਾਂਗਾ ਪਿਆਰਿਓ, ਅਸੀਂ ਸ਼ੁਰੂ ਜੋ ਕਹਿ ਦਿੰਦੇ ਹਾਂ ਬਾਲ ਬੱਚੇ, ਸਾਡੀ ਜ਼ਮਾਨਾ ਵੀ ਕਹਿ ਦਿੰਦੀਆਂ ਨਿੱਕੀਆਂ ਜਿੰਦਾਂ, ਚਲੋ ਬੜੀ ਵੱਡੀ ਗੱਲ ਹੈ, ਵੱਡੇ ਸਾਕੇ।
ਅਕਸਰ ਵੱਡੇ ਵੱਡੇ ਵਿਦਵਾਨ, ਵੱਡੇ ਵੱਡੇ ਸਕਾਲਰ ਬੰਦੇ ਵੀ ਸਮੇਂ ਦਾ, ਸਥਾਨ ਦਾ ਤੇ ਪੈਸੇ ਦਾ ਪ੍ਰਭਾਵ ਕਬੂਲ ਕੇ ਪੈਰ ਛੱਡ ਜਾਂਦੇ ਆ, ਥਿੜਕ ਜਾਂਦੇ ਆ। ਫਿਰ ਸੁਣਿਓ, ਸਮਾਂ, ਸਥਾਨ ਤੇ ਪੈਸਾ। ਜਦੋਂ ਸਾਹਿਬਜ਼ਾਦੇ ਵਜ਼ੀਰ ਖਾਨ ਦੀ ਕਚਹਿਰੀ 'ਚ ਗਏ ਆ ਪਿਆਰਿਓ, ਉਹ ਸਥਾਨ ਉੱਥੇ ਐਸਾ ਸੀ, ਉੱਥੇ ਆਪਣਾ ਕੋਈ ਵੀ ਨਹੀਂ, ਸਾਰੇ ਵਿਰੋਧੀ ਨੇ, ਸਥਾਨ ਪ੍ਰਭਾਵ ਨਹੀਂ ਪਾ ਸਕਿਆ। ਦੂਸਰੀ ਗੱਲ, ਸਮਾਂ ਸਾਰਾ ਉਲਟ ਚੱਲਦਾ ਪਿਆ ਸੀ, ਸਭ ਮਾਰਨ ਲਈ ਤੁਲੇ ਹੋਏ ਸਨ। ਤੇ ਤੀਸਰੀ ਮੈਂ ਬੇਨਤੀ ਕਰਾਂ, ਉਹਨਾਂ ਨੇ ਆਪਣੇ ਵੱਲੋਂ ਹਰ ਲਾਲਚ ਦਿੱਤਾ, ਨਾ ਸਾਹਿਬਜ਼ਾਦਿਆਂ ਨੂੰ ਸਮਾਂ ਪ੍ਰਭਾਵਿਤ ਕਰ ਸਕਿਆ, ਨਾ ਸਥਾਨ ਪ੍ਰਭਾਵਿਤ ਕਰ ਸਕਿਆ, ਤੇ ਸੱਚ ਇਹ ਵੇ ਨਾ ਸਾਹਿਬਜ਼ਾਦਿਆਂ ਨੂੰ ਕੋਈ ਦੌਲਤ ਪ੍ਰਭਾਵਿਤ ਕਰ ਸਕੀ। ਮਹਾਰਾਜ ਜੀ ਦੇ ਪੁੱਤਰਾਂ ਨਾਲ ਜੋ ਕੁਝ ਵਾਪਰਿਆ, ਉਹ ਨੂਰੇ ਮਾਹੀ ਨੇ ਆ ਕੇ ਦੱਸਿਆ। ਟਿਕਾ ਥੋੜਾ ਬਣਾਓ ਆਪਾਂ ਸਮਾਂ, ਮੈਂ ਜੈਕਾਰੇ ਦਾ ਬਹੁਤ ਅਦਬ ਕਰਨਾ ਵਾਂ, ਮੈਂ ਚਾਹੁੰਦਾ ਇੱਕ ਇੱਕ ਮਿੰਟ ਮੈਂ ਤੁਹਾਡੀ ਸੇਵਾ ਕਰ ਸਕਾਂ। ਵੇਖੋ, ਮਹਾਰਾਜ ਪੁੱਛਦੇ ਆ ਕਿ ਸਿੰਘ ਨੂੰ ਵੇਖ ਨੂਰਾ ਆ ਰਿਹਾ। ਨੂਰਾ ਆਉਂਦਾ ਹੈ, ਸਤਿਗੁਰੂ ਦੇ ਸਨਮੁਖ ਬਿਲਕੁਲ ਚੁੱਪ ਛਾ ਜਾਂਦੀ ਜੀ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਕੋਲ ਬੈਠੇ ਨੇ, ਭਾਈ ਮਾਨ ਸਿੰਘ ਕੋਲ ਬੈਠੇ ਨੇ, ਰਾਏ ਕੱਲਾ ਕੋਲ ਬੈਠਾ ਹੈ, ਰਾਏ ਕੱਲੇ ਦਾ ਦਮਾਦ ਆਲਮ ਖਾਂ, ਨਿਹੰਗ ਖਾਂ ਦਾ ਬੇਟਾ ਕੋਲ ਬੈਠਾ ਹੈ। ਨੂਰਾ ਮਾਹੀ ਗੱਲ ਨਹੀਂ ਸ਼ੁਰੂ ਕਰਦਾ। ਹਜ਼ੂਰ ਕਹਿੰਦੇ ਆ ਦੱਸ। ਨੂਰਾ ਮਾਹੀ ਜੋ ਕੁਝ ਉੱਥੇ ਵਾਪਰਿਆ ਉਹਨੂੰ ਸੁਣਾਉਣ ਤੋਂ ਪਹਿਲਾਂ ਆਪਣੇ ਦੋਨੋਂ ਹੱਥ ਢੱਕ ਲੈਂਦਾ ਹੈ। ਉਹਦੀਆਂ ਸੱਚੀ ਮੁੱਚੀ ਭੁੱਬਾਂ ਨਿਕਲ ਗਈਆਂ। ਪਰ ਗੁਰੂ ਗੋਬਿੰਦ ਸਿੰਘ ਇੱਕੋ ਦਮ ਆਵਾਜ਼ ਦੇ ਕੇ ਕਹਿੰਦੇ, ਨੂਰਿਆ, ਜੋ ਕੋਈ ਤੂੰ ਸੁਣਾਉਣ ਤੋਂ ਡਰਨਾ ਹੈ, ਮੈਂ ਸੁਣਨ ਵਾਸਤੇ ਤਿਆਰ ਬੈਠਾ ਵਾਂ। ਦੱਸ ਮੇਰੇ ਪੁੱਤਾਂ ਨਾਲ ਕੀ ਬੀਤੀ? ਮੇਰੇ ਪੁੱਤ ਕਦੀ ਸਰਹੰਦ 'ਚ ਖਬਰ ਤਾਂ ਨਹੀਂ ਮਿਲੀ ਡੋਲੇ ਹੋਣ? ਆ ਪੰਜਾਬੀ ਦੀਆਂ ਚਾਰ ਸਤਰਾਂ ਨੇ ਜੀ। ਉਹ ਸਤਰਾਂ ਨੇ, ਸਰਹੰਦ 'ਚੋਂ ਸੁਨੇਹਾ ਮਿਲਿਆ ਕਿ ਲਾਲ ਟੁਰ ਗਏ, ਦੋਵੇਂ ਸ਼ਹੀਦ ਹੋ ਗਏ, ਨੌ ਨਿਹਾਲ ਟੁਰ ਗਏ। ਇਹਦੇ ਲਈ ਜ਼ਿਆਦਾ ਅਰਥਾਂ ਦੀ ਲੋੜ ਨਹੀਂ। ਸਰਹੰਦ ਚੋਂ ਸੁਨੇਹਾ ਮਿਲਿਆ ਕਿ ਲਾਲ ਟੁਰ ਗਏ, ਦੋਵੇਂ ਸ਼ਹੀਦ ਹੋ ਗਏ, ਨੌ ਨਿਹਾਲ ਟੁਰ ਗਏ। ਸੂਬੇ ਨੇ ਕੰਧ ਵਿੱਚ ਪੀੜ ਦਿੱਤੇ, ਕੋਮਲ ਸਰੀਰ ਇੱਟਾਂ ਵਿੱਚ ਨਪੀੜ ਦਿੱਤੇ। ਸੁਣ ਕੇ ਉਹ ਗੱਲ ਸਾਰੀ ਮੁਸਕਰਾ ਕੇ ਉੱਠਿਆ, ਉਸ ਪਾਤਸ਼ਾਹ ਨੇ ਨੂਰੇ ਕੋਲ ਆ ਕੇ ਪੁੱਛਿਆ। ਮਹਾਰਾਜ ਜਦੋਂ ਪਤਾ ਲੱਗਾ ਵੀ ਨੀਹਾਂ 'ਚ ਨਪੀੜ ਦਿੱਤੇ, ਕਿਵੇਂ ਚਿਣੇ? ਆਪੇ ਸਾਰੇ ਕਹਿੰਦੇ ਚਿੰਨ ਦਾ ਮਤਲਬ ਕੀ ਹੈ ਜੀ? ਫਿਰ ਅਰਥ ਸੁਣਿਓ, ਇੱਕ ਨੀਹਾਂ 'ਚ ਸ਼ਬਦ ਵਰਤਨੇ ਖਿਲਾਰਨੇ, ਖਿਲਾਰਨਾ ਤੇ ਚਿੰਨ ਵਿੱਚ ਬੜਾ ਫਰਕ ਹੈ ਜੀ। ਮੈਂ ਬੇਨਤੀ ਕਰਾਂਗਾ ਸ਼ਬਦ ਧਿਆਨ ਨਾਲ ਸੁਣਿਓ। ਉਂਝ ਤਾਂ ਫਿਲਮ ਦੇ ਵਿੱਚ ਦਿਖਾ ਦਿੱਤਾ ਖਿਲਾਰ ਦਿੱਤੇ, ਨਹੀਂ ਪਿਆਰਿਓ, ਅਸਲ 'ਚ ਜਿਵੇਂ ਅੱਜ ਕੱਲ ਤੁਸੀਂ ਬੀਮ ਪਿੱਲਰ ਖੜੇ ਕਰਦੇ ਹੋ, ਜਿਵੇਂ ਤੁਸੀਂ ਸੱਚ ਇਹ ਵੇ ਕਿ ਸਰੀਏ ਪਾ ਕੇ ਉਹਨੂੰ ਆਪਣਾ ਕੰਧ ਦੇ ਵਿੱਚ ਸਰੀਆ ਚਿੰਦੇ ਹੋ ਨਾ, ਨਹੀਂ ਪਿਆਰਿਓ, ਉਹਨਾਂ ਨੀਹਾਂ 'ਚ ਖਿਲਾਰਿਆ ਨਹੀਂ, ਜਿਵੇਂ ਅੱਜ ਪਿੱਲਰ ਚਿਣੇ ਜਾਂਦੇ ਆ, ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਹੈ। ਚਿਣਿਆ ਹੈ ਮਹਾਰਾਜ ਦੇ ਲਾਲਾਂ ਨੂੰ।
ਉਹ ਕੱਟਦੇ ਹੋਏ ਨਾਸਕਾ ਤੱਕ ਜਦੋਂ ਆਏ, ਕੰਧ ਟੁੱਟੀ। ਮਹਾਰਾਜ ਜੀ ਨੇ ਸ਼ਬਦ ਪੁੱਛੇ, ਸਰਹਿੰਦ ਚੋਂ ਸੁਨੇਹਾ ਮਿਲਿਆ ਕਿ ਲਾਲ ਟੁਰ ਗਏ, ਦੋਵੇਂ ਸ਼ਹੀਦ ਹੋ ਗਏ, ਨੌ ਨਿਹਾਲ ਟੁਰ ਗਏ। ਸੂਬੇ ਨੇ ਕੰਧ ਵਿੱਚ ਪੀੜ ਦਿੱਤੇ, ਕੋਮਲ ਸਰੀਰ ਇੱਟਾਂ ਵਿੱਚ ਨਪੀੜ ਦਿੱਤੇ। ਸੁਣ ਕੇ ਉਹ ਗੱਲ ਸਾਰੀ ਮੁਸਕਰਾ ਕੇ ਉੱਠਿਆ। ਉਸ ਪਾਤਸ਼ਾਹ ਨੇ ਨੂਰੇ ਕੋਲ ਆ ਕੇ ਪੁੱਛਿਆ, ਅੱਗੇ ਸ਼ਬਦ ਵਰਤੇ ਨੇ, ਕਹਿਣ ਲੱਗੇ, ਤੂੰ ਰੂਬਰੂ ਸੈਂ, ਕੋਈ ਗੱਲ ਨਾ ਲੁਕਾਈਂ, ਤੂੰ ਸਾਫ਼ ਸਾਫ਼ ਦੱਸੀਂ, ਕੋਈ ਕਹਿਰ ਨਾ ਕਮਾਈਂ। ਗੁਰਮੁਖੋ ਧਿਆਨ ਜਿਆ ਦੇ, ਤੂੰ ਰੂਬਰੂ ਸੈਂ, ਕੋਈ ਗੱਲ ਨਾ ਲੁਕਾਈਂ, ਤੂੰ ਸਾਫ਼ ਸਾਫ਼ ਦੱਸੀਂ, ਕੋਈ ਕਹਿਰ ਨਾ ਕਮਾਈਂ, ਕੋਈ ਹਿੰਜ ਤੇ ਨਾ ਕੇਰੀ, ਕੋਈ ਆਹ ਤੇ ਨਾ ਕੱਢੀ, ਮੇਰੇ ਲਾਲਾ ਨੇ ਉੱਚੀ ਸਾਹ ਤੇ ਨਾ ਕੱਢੀ। ਸਰਹੰਦ ਵਿੱਚ ਤੈਨੂੰ ਕਿਸੇ ਦੱਸਿਆ ਮੇਰੇ ਪੁੱਤਰ ਰੋਏ ਤਾਂ ਨਹੀਂ? ਤੇਸੀ ਦੇ ਨਾਲ ਲੱਗੀ ਜਦ ਸੱਟ ਸੀ ਕਰਾਰੀ, ਮੇਰੇ ਫਤਿਹ ਨੇ ਉੱਚੀ ਚੀਖ ਤੇ ਨਾ ਮਾਰੀ। ਇਹ ਵੀ ਕਹਿਣ ਦਾ ਅੰਦਾਜ਼ ਵੱਖਰਾ ਸੀ, ਜੋ ਉਸ ਨੇ ਵਜਾਇਆ ਲੋਕੋ ਸਾਜ਼ ਵੱਖਰਾ ਸੀ। ਧੰਨ ਗੁਰੂ ਗੋਬਿੰਦ ਸਿੰਘ ਜੈਸਾ ਕੋਈ ਨਹੀਂ।